ਮੈਨੂੰ ਕੋਈ ਟੋ ਮੇਲਾ ਲਾ ਦੋ ਮੇਰੇ ਪੁੱਤ ਦਾ। ਜੀ ਚੁੱਪ ਕਰ। ਹਾਏ, ਮੈਂ ਨਹੀਂ ਆਂਦੇ ਨਹੀਂ ਰਹਿ ਸਕਦੀ ਤੋਂ ਬਿਨਾਂ। ਹਾਏ, ਕਿੱਦਾਂ ਭੁੱਖਾ ਤੇ ਆਇਆ ਫਿਰਦਾ ਹੋਊਗਾ। ਹਾਏ, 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 ਹਾਏ ਰੱਬਾ।
ਰੋਂਦੀ ਕੁਰਲਾਉਂਦੀ ਇਹ ਮਾਂ, ਜਿਸ ਦਾ ਲਾਡਲਾ ਪੁੱਤ ਪਿਛਲੇ 3 ਦਿਨਾਂ ਤੋਂ ਲਾਪਤਾ ਹੈ। ਆਪਣੇ ਪੁੱਤ ਨੂੰ ਲੱਭਣ ਦੇ ਲਈ ਇਹ ਮਾਂ ਦਰ-ਦਰ ਦੀਆਂ ਠੋਕਰਾਂ ਖਾ ਰਹੀ ਹੈ ਤੇ ਰੋ ਰੋ ਕੇ ਇਸ ਦਾ ਬੁਰਾ ਹਾਲ ਹੈ। ਤੇ ਹੁਣ ਆਪਣੇ ਪੁੱਤ ਦੀ ਭਾਲ ਦੇ ਵਿੱਚ ਇਹ ਪਿੰਡ-ਪਿੰਡ ਉਸ ਦੇ ਗੁੰਮਸ਼ੁਦਗੀ ਦੇ ਪੋਸਟਰ ਲਗਾ ਰਹੀ ਹੈ। ਤਾਂ ਦੱਸ ਦਈਏ ਕਿ ਇਹ ਤਸਵੀਰਾਂ kapurthala ਤੋਂ ਸਾਹਮਣੇ ਆਈਆਂ, ਜਿੱਥੇ ਇਹ ਬੱਚਾ ਦਿਮਾਗੀ ਤੌਰ ਤੋਂ ਬਿਮਾਰ ਦੱਸਿਆ ਜਾ ਰਿਹਾ ਹੈ, ਜੋ ਕਿ ਘਰ ਬਿਨਾਂ ਦੱਸੇ ਕਿਧਰੇ ਚਲਾ ਜਾਂਦਾ ਹੈ ਤੇ 3 ਦਿਨਾਂ ਤੋਂ ਉਸ ਦੀ ਕੋਈ ਵੀ ਖਬਰ ਨਹੀਂ ਮਿਲਦੀ ਹੈ। ਤੇ ਆਪਣੇ ਬੱਚੇ ਦੇ ਲਈ ਇਹ ਮਾਂ ਪਿੰਡ-ਪਿੰਡ ਜਾ ਕੇ ਹੁਣ ਪੋਸਟਰ ਲਗਾ ਰਹੀ ਹੈ। ਦੱਸ ਦਈਏ ਇਸ ਬੱਚੇ ਦੀ ਉਮਰ 18 ਸਾਲ ਦੇ ਕਰੀਬ ਦੱਸੀ ਜਾ ਰਹੀ ਹੈ, ਜੋ ਕਿ ਦਿਮਾਗੀ ਤੌਰ ਤੋਂ ਬਿਮਾਰ ਹੈ ਅਤੇ kapurthala ਦੇ ਪਿੰਡ ਭੱਡਾ ਪੇਟ ਦੀ ਵਸਨੀਕ, ਤੇ ਆਖਰੀ ਵਾਰ ਇਸ ਨੂੰ ਕਾਲੀ ਸ਼ਰਟ ਤੇ ਕਾਲੇ ਪਜਾਮੇ 'ਚ ਵੇਖਿਆ ਗਿਆ ਸੀ। ਜੇਕਰ ਤੁਹਾਨੂੰ ਇਸ ਬੱਚੇ ਦੀ ਕੋਈ ਵੀ ਜਾਣਕਾਰੀ ਮਿਲਦੀ ਹੈ ਤਾਂ ਇਸ ਨੰਬਰ ਤੇ ਪਰਿਵਾਰ ਨਾਲ ਸੰਪਰਕ ਜ਼ਰੂਰ ਕਰੋ। ਤੁਹਾਨੂੰ ਸਕਰੀਨ ਤੇ ਇੱਕ ਨੰਬਰ ਜੋ ਹੈ ਉਹ ਸ਼ੋ ਹੋ ਰਿਹਾ ਹੈ, ਤਾਂ ਉਸ ਨੰਬਰ ਤੇ ਇਸ ਪਰਿਵਾਰ ਨੂੰ ਸੰਪਰਕ ਜ਼ਰੂਰ ਕਰਨਾ। ਜੇਕਰ ਤੁਹਾਨੂੰ ਕੋਈ ਵੀ ਇਨਫੋਰਮੇਸ਼ਨ ਮਿਲਦੀ ਹੈ ਇਸ ਬੱਚੇ ਬਾਰੇ ਤਾਂ ਇਹਨਾਂ ਨਾਲ ਸੰਪਰਕ ਜ਼ਰੂਰ ਕਰਨਾ, ਤਾਂ ਕਿ ਇਸ ਮਾਂ ਨੂੰ ਆਪਣਾ ਪੁੱਤ ਵਾਪਸ ਮਿਲ ਜਾਵੇ। ਤਾਂ ਤੁਸੀਂ ਵੀ ਇਸ ਮਾਂ ਦੀ ਮਦਦ ਜ਼ਰੂਰ ਕਰੋ। ਜਿੰਨਾ ਹੋ ਸਕੇ ਉਨਾ ਇਸ ਵੀਡੀਓ ਨੂੰ ਸ਼ੇਅਰ ਕਰੋ।
ਭੈਣ ਜੀ, ਜਿਹੜਾ ਤੁਹਾਡਾ ਬੱਚਾ ਗੁੰਮ ਹੋਇਆ, ਇਹ ਕੀ ਉਹਨਾਂ ਦਾ ਨਾਂ, ਕਿੰਨੀ ਕੁ ਉਮਰ ਆ?
ਉਹਦਾ ਨਾਮ ਹੈਗਾ ਬਲਜਿੰਦਰ ਸਿੰਘ, 18-19 ਸਾਲਾਂ ਦਾ ਜੀ ਹੈਗਾ ਵਾ।
ਕਦੋਂ ਗਿਆ ਘਰੋਂ?
ਇਹ ਮੰਗਲਵਾਰ ਦਾ ਗਿਆ ਹੋਇਆ ਘਰੋਂ।
ਗੁੱਸੇ ਕੱਸੇ ਹੋ ਕੇ ਗਏ ਆ?
ਨਹੀਂ ਜੀ, ਨਾ ਗੁੱਸੇ ਆ ਨਾ ਕੁਛ ਨਹੀਂ ਹੋਇਆ, ਸਿਰਫ ਥੋੜ੍ਹਾ, ਹਾਂਜੀ, ਥੋੜ੍ਹਾ ਦਿਮਾਗੋਂ ਪਰੇਸ਼ਾਨ।
ਦਿਮਾਗੀ ਪਰੇਸ਼ਾਨ ਆ? ਤੇ ਪਹਿਲੋਂ ਵੀ ਚੱਲ ਜਾਂਦੇ ਸੀਗੇ?
ਨਹੀਂ ਜੀ, ਕਦੀ ਨਹੀਂ ਕਿਤੇ ਗਿਆ, ਇੱਥੇ ਪਿੰਡ 'ਚ ਹੀ ਰਹਿੰਦਾ ਹੁੰਦਾ ਸੀ। ਪਿੰਡ 'ਚ ਹੀ ਇੱਥੇ ਚੱਲ ਜਾਣਾ, ਘਰੋਂ ਬਾਹਰ ਆ ਜਾਣਾ ਘਰੇ, ਇੱਥੇ ਕੁ ਚੱਲ ਜਾਣਾ, ਘਰੇ ਫੇਰ ਚੱਲ ਜਾਣਾ। ਕਿਤੇ ਨਹੀਂ ਦੂਰ ਨੇੜੇ ਗਿਆ ਕਦੀ ਵੀ, ਪਿੰਡੋਂ ਬਾਹਰ ਨਹੀਂ ਕਦੀ ਗਿਆ। ਇਹ ਪਹਿਲਾ ਚਾਂਸ ਹੈ ਜੀ ਸਾਡੇ ਨਾਲ ਹੋਇਆ।
ਤੇ ਤੁਸੀਂ ਫਿਰ ਉਹਦੀ ਭਾਲ ਕੀਤੀ ਹੈ?
ਹਾਂਜੀ, ਅਸੀਂ ਬਹੁਤ ਲੱਭ ਰਹੇ ਹਾਂ, ਸਾਨੂੰ ਕਿਤੇ ਨਹੀਂ ਲੱਭ ਰਿਹਾ। ਸਾਡੀ ਹੈਲਪ ਕੀਤੀ ਜਾਵੇ, ਸਾਨੂੰ ਕੋਈ ਵੀ ਦੇਖ ਕੇ ਦੱਸ ਦੇਵੇ ਸਾਡਾ ਪੁੱਤ ਕਿੱਥੇ ਆ।
ਪੁਲਿਸ ਰਿਪੋਰਟ ਕਰਾਈ ਹੈ ਤੁਸੀਂ?
ਹਾਂਜੀ, ਕਰਵਾਈ ਆ। ਸਾਨੂੰ ਉਹਨਾਂ ਨੇ ਵੀ ਨਹੀਂ ਕੁਝ ਦੱਸਿਆ ਹੈਗਾ, ਸਾਡੇ ਕੋਲ ਹੀ ਪੱਲੇ ਪਾਉਣ ਦੇ।
ਗਾਂਧੀ ਜਰਾ ਕੁ ਬੰਦ ਕਰ ਲਵਾਂ।
ਸਾਡੇ
ਪਰਿਵਾਰ ਦਾ ਕੋਈ ਫੋਨ ਨੰਬਰ ਬੋਲ ਦਿਓ।
ਪਰਿਵਾਰ ਦਾ 7888375295, ਇਹ ਮੇਰੇ ਛੋਟੇ ਬੇਟੇ ਦਾ ਨੰਬਰ ਹੈ ਜੀ। ਕਿਸੇ ਨੂੰ ਵੀ ਪਤਾ ਲੱਗਦਾ, ਸਾਡੀ ਕੋਈ ਵੀ ਮਦਦ ਕੀਤੀ ਜਾਵੇ। ਕੋਈ ਵੀ ਸਾਨੂੰ ਜ਼ਰੂਰੀ ਸੂਚਨਾ ਦੇਵੇ ਵੀ ਸਾਡਾ ਪੁੱਤ ਕਿੱਥੇ ਆ। ਕਿਸੇ ਨੂੰ ਵੀ ਦਿਸਦਾ, ਸਾਨੂੰ ਕੋਈ ਵੀ ਦੱਸ ਦੇਵੇ, ਬਸ ਛੇਤੀ ਤੋਂ ਛੇਤੀ ਦੱਸੋ।
ਬੇਟੇ, ਜਿਹੜਾ ਤੇਰਾ ਭਰਾ ਗੁੰਮ ਹੋਇਆ, ਕੀ ਉਹਦਾ ਨਾਂ ਔਰ ਕਿੰਨੀ ਕੁ ਉਮਰ ਹੈ ਉਹਦੀ?
ਨਾਮ ਉਹਦਾ ਸਾਗਰ, 19, 18 ਤੋਂ 19 ਕੁ ਸਾਲ ਤੱਕ ਉਮਰ ਆ ਉਹਦੀ।
ਕਦੋਂ ਗੁੰਮ ਹੋਏ ਆ?
ਉਹ 6 ਤਰੀਕ ਦੇ 7 ਵਜੇ ਦਾ ਸਵੇਰ ਦਾ ਘਰੋਂ ਗਿਆ ਹੋਇਆ।
ਕਿਹੜੇ ਪਿੰਡ ਤੋਂ ਹੋਏ ਆ?
ਵੱਡੇ ਬੇੜ ਤੋਂ।
ਅੱਛਾ ਜੀ, ਤੇ ਕੀ ਘਰੇ ਦੱਸ ਕੇ ਗਏ ਆ ਵੀ ਕਿੱਥੇ ਮੈਂ ਜਾ ਰਿਹਾ?
ਘਰੇ ਕੁਛ ਨਹੀਂ ਦੱਸ ਕੇ ਗਿਆ, ਉੱਦਾਂ ਹੀ ਚਲ ਗਿਆ ਘਰੋਂ।
ਪਹਿਲੋਂ ਵੀ ਚੱਲ ਜਾਂਦੇ ਸੀ ਅਕਸਰ ਘਰੋਂ?
ਪਹਿਲੋਂ ਜਿੱਦਾਂ ਘਰੋਂ ਚੱਲ ਜਾਂਦੇ ਸੀ, ਪਿੰਡ 'ਚ ਰਹਿੰਦਾ ਸੀ। ਅੱਜ ਉਹ 6 ਤਰੀਕ ਨੂੰ ਗਿਆ, ਆਇਆ ਨਹੀਂ ਵਾਪਸ।
ਮਤਲਬ ਦਿਮਾਗੀ ਥੋੜ੍ਹਾ ਕਮਜ਼ੋਰ ਆ।
ਹਾਂਜੀ।
ਠੀਕ ਹੈ। ਤੇ ਕੀ ਉਹਦਾ ਕਿੱਦਾਂ ਦੇ ਕੱਪੜੇ ਪਾਏ ਆ, ਕੀ ਉਹਦਾ ਹੁਲੀਆ ਕੀ ਹੈਗਾ?
ਕਾਲੀ ਸ਼ਰਟ ਅਤੇ ਕਾਲਾ ਪਜਾਮਾ ਪਾਇਆ ਹੋਇਆ ਉਹਨੇ।
ਹਾਈਟ ਕਿੰਨੀ ਕੁ ਹੈ ਉਹਦੀ?
ਹਾਈਟ ਉਹਦੀ 6 ਕੁ ਫੁੱਟ ਹੈਗੀ।
ਤੇ ਕਿੱਥੇ ਕਿੱਥੇ ਤੁਸੀਂ ਉਹਨੂੰ ਲੱਭਣ ਦੀ ਕੋਸ਼ਿਸ਼ ਕੀਤੀ ਹੈ?
ਬਿਆਸ ਅਤੇ ਰਈਏ ਗਏ ਸੀ, ਬਾਬਾ ਬਕਾਲਾ, ਇੱਧਰ ਸਾਰਾ ਘੁੰਮ ਆਂਦਾ, ਕਿਤੇ ਨਾ ਲੱਭਾ।
ਪੁਲਿਸ ਕੋਲੋਂ ਸਹਾਇਤਾ ਮੰਗੀ ਤੁਸੀਂ, ਰਿਪੋਰਟ ਕਰਾਈ ਹੈ?
ਰਿਪੋਰਟ ਕਰਾਈ, ਉਹਨਾਂ ਨੇ ਅਜੇ ਤੱਕ ਕੁਛ ਨਹੀਂ ਦੱਸਿਆ ਜੀ।
ਠੀਕ ਹੈ। ਤੇ ਕੀ ਅਪੀਲ ਕਰਨੀ ਚਾਹੁੰਦੇ ਹੋ ਤੁਸੀਂ?
ਜਿੱਥੇ ਵੀ ਜਿਸ ਨੂੰ ਵੀ ਦਿਖੇ ਤਾਂ ਉਹ ਹੈ ਨਾ ਉਹ ਨੰਬਰ 'ਤੇ ਫੋਨ ਕਰ ਦੇਵੇ।
ਕੀ ਤੁਹਾਡਾ ਫੋਨ ਨੰਬਰ ਆ?
7888375295।
ਫਿਰ ਦੁਬਾਰਾ ਇੱਕ ਬੋਲ ਦਿਓ।
7888375295।
ਬਾਪੂ ਜੀ, ਤੁਸੀਂ ਗੁੰਮਸ਼ੁਦਗੀ ਦੇ ਪੋਸਟਰ ਲਾ ਰਹੇ ਸੀ ਵੱਖ-ਵੱਖ ਪਿੰਡਾਂ 'ਚ, ਕੀ ਇਹ ਹੈਗਾ ਪੂਰਾ ਮਾਮਲਾ?
ਮਾਮਲਾ ਇਹ ਥੋੜ੍ਹਾ ਦਿਮਾਗੀ ਤੌਰ 'ਤੇ ਚਲੇ ਗਿਆ ਕਿ ਪਤਾ ਨਹੀਂ ਕਿੱਦਾਂ ਚਲੇ ਗਿਆ।
ਕੌਣ ਚਲ ਗਿਆ?
ਇੱਕ ਮੁੰਡਾ ਆਪਣਾ।
ਹਾਂਜੀ। ਤੇ
ਅਤੇ ਇਸ ਕਰਕੇ ਵੀ ਇਹਦਾ ਪੋਸਟਰ ਲਾਉਂਦੇ, ਕੋਈ ਜਾਣਕਾਰੀ ਕਰ ਲਵੇ।
ਕੀ ਉਹਦਾ ਨਾਂ, ਕਿੰਨੀ ਕੁ ਉਮਰ ਹੈ ਉਹਦੀ?
ਉਮਰ ਕਿੰਨੀ ਦੱਸਿਆ ਵਾ ਕਿ ਮੁੰਡੇ ਨੇ, ਉਹੀ ਉਮਰ ਆ, ਮੈਨੂੰ ਇੰਨਾ ਖਿਆਲ ਨਹੀਂ ਉਮਰ ਦਾ।
ਹਾਂ,
18 ਸਾਲ 19 ਸਾਲ ਦਾ ਦੱਸਦੇ ਆ।
ਜੀ ਜੀ ਜੀ।
ਅਤੇ ਕੋਸ਼ਿਸ਼ ਇਹ ਆ ਵੀ ਜਿੱਥੇ ਵੀ ਕਿਸੇ ਨੂੰ ਨਜ਼ਰ ਆਉਂਦਾ ਅਤੇ ਇਹਦਾ ਫੋਨ ਨੰਬਰ ਗਿਆ ਹੋਇਆ ਵਾ, ਅਤੇ ਉਸ ਨੰਬਰ 'ਤੇ ਪਾ ਕੇ ਫੋਨ 'ਤੇ ਇਹਨਾਂ ਨੂੰ ਦੱਸੋ।
ਮਤਲਬ ਪਰਿਵਾਰ ਜਿਹੜਾ ਪਰੇਸ਼ਾਨ ਆ, ਵੀ ਉੱਦਣ ਦੀ ਤਲਾਸ਼ ਕਰ ਰਿਹਾ।
ਪਰੇਸ਼ਾਨ ਬਹੁਤ ਜ਼ਿਆਦਾ ਵਾ, ਤਾਂ ਤਲਾਸ਼ 'ਤੇ ਪਏ ਹੋਏ।
ਕਿੱਥੇ ਕਿੱਥੇ ਤੁਸੀਂ ਤਲਾਸ਼ ਕੀਤੀ ਹੁਣ ਤੱਕ?
ਇਹੋ ਹੀ ਗੁਰਦੁਆਰਿਆਂ 'ਚ, ਕਦੀ ਅੱਡਿਆਂ 'ਚ, ਕਿਸੇ ਕਿਤੇ ਬੈਠਾ ਹੋਵੇ, ਚਾਹੇ ਕਿਸੇ ਗੁਰਦੁਆਰੇ 'ਚ ਲੰਗਰ ਪ੍ਰਸ਼ਾਦਾ ਛਕਦਾ ਹੋਊਗਾ ਅਤੇ ਮਿਲ ਜਾਵੇ ਅਤੇ ਇਹਦੀ ਜਾਣਕਾਰੀ ਕਰਕੇ ਵੀ ਕਿਹਨਾਂ ਦਾ ਬੱਚਾ ਵਾ, ਕਿੱਥੋਂ ਆਇਆ, ਜਿਹਨੂੰ ਕਿਸੇ ਨੇ ਇਹਦਾ ਡਰੈਸਿੰਗ ਕਰਕੇ ਅਤੇ ਇਹਦਾ ਪੱਡੇ ਬੇਟ ਬੱਚਾ ਵਾਪਸੀ ਭੇਜ ਦਿੱਤਾ ਜਾਵੇ।
ਹਾਂ, ਠੀਕ ਹੈ। ਜੀ ਜੀ ਜੀ।
ਬਹੁਤ ਧੰਨਵਾਦ ਆ।
ਮੈਨੂੰ ਕੋਈ ਟੋ ਮਿਲਣਾ ਲਾ ਦੋ ਮੇਰੇ ਪੁੱਤ ਦਾ। ਜੀ ਚੁੱਪ ਕਰ। ਹਾਏ, ਮੈਂ ਨਹੀਂ ਅਸੀਂ ਨਹੀਂ ਰਹਿ ਸਕਦੀ ਇਹ ਤੋਂ ਬਿਨਾਂ। ਹਾਏ, ਕਿੱਦਾਂ ਭੁੱਖਾ ਤੇ ਆਇਆ ਫਿਰਦਾ ਹੋਊਗਾ। ਹਾਏ, ਹਾਏ, ਹਾਏ।
ਹਾਏ ਰੱਬਾ।
ਰੋਂਦੀ ਕੁਰਲਾਉਂਦੀ ਇਹ ਮਾਂ ਜਿਸ ਦਾ ਲਾਡਲਾ ਪੁੱਤ ਪਿਛਲੇ 3 ਦਿਨਾਂ ਤੋਂ ਲਾਪਤਾ ਹੈ, ਆਪਣੇ ਪੁੱਤ ਨੂੰ ਲੱਭਣ ਦੇ ਲਈ ਇਹ ਮਾਂ ਦਰ-ਦਰ ਦੀਆਂ ਠੋਕਰਾਂ ਖਾ ਰਹੀ ਹੈ ਤੇ ਰੋ ਰੋ ਕੇ ਇਸ ਦਾ ਬੁਰਾ ਹਾਲ ਹੈ। ਤੇ ਹੁਣ ਆਪਣੇ ਪੁੱਤ ਦੀ ਭਾਲ ਦੇ ਵਿੱਚ ਇਹ ਪਿੰਡ-ਪਿੰਡ ਉਸ ਦੇ ਗੁੰਮਸ਼ੁਦਗੀ ਦੇ ਪੋਸਟਰ ਲਗਾ ਰਹੀ ਹੈ। ਤਾਂ ਦੱਸ ਦਈਏ ਕਿ ਇਹ ਤਸਵੀਰਾਂ kapurthala ਤੋਂ ਸਾਹਮਣੇ ਆਈਆਂ, ਜਿੱਥੇ ਇਹ ਬੱਚਾ ਦਿਮਾਗੀ ਤੌਰ ਤੋਂ ਬਿਮਾਰ ਦੱਸਿਆ ਜਾ ਰਿਹਾ ਹੈ, ਜੋ ਕਿ ਘਰ ਬਿਨਾਂ ਦੱਸੇ ਕਿਧਰੇ ਚਲਾ ਜਾਂਦਾ ਹੈ ਤੇ 3 ਦਿਨਾਂ ਤੋਂ ਉਸ ਦੀ ਕੋਈ ਵੀ ਖਬਰ ਨਹੀਂ ਮਿਲਦੀ ਹੈ। ਤੇ ਆਪਣੇ ਬੱਚੇ ਦੇ ਲਈ ਇਹ ਮਾਂ ਪਿੰਡ-ਪਿੰਡ ਜਾ ਕੇ ਹੁਣ ਪੋਸਟਰ ਲਗਾ ਰਹੀ ਹੈ। ਦੱਸ ਦਈਏ ਇਸ ਬੱਚੇ ਦੀ ਉਮਰ 18 ਸਾਲ ਦੇ ਕਰੀਬ ਦੱਸੀ ਜਾ ਰਹੀ ਹੈ, ਜੋ ਕਿ ਦਿਮਾਗੀ ਤੌਰ ਤੋਂ ਬਿਮਾਰ ਹੈ ਅਤੇ kapurthala ਦੇ ਪਿੰਡ ਪੱਡਾ ਪੇਟ ਦੀ ਵਸਨੀਕ ਤੇ ਆਖਰੀ ਵਾਰ ਇਸ ਨੂੰ ਕਾਲੀ ਸ਼ਰਟ ਤੇ ਕਾਲੇ ਪਜਾਮੇ 'ਚ ਵੇਖਿਆ ਗਿਆ ਸੀ। ਜੇਕਰ ਤੁਹਾਨੂੰ ਇਸ ਬੱਚੇ ਦੀ ਕੋਈ ਵੀ ਜਾਣਕਾਰੀ ਮਿਲਦੀ ਹੈ ਤਾਂ ਇਸ ਨੰਬਰ ਤੇ ਪਰਿਵਾਰ ਨਾਲ ਸੰਪਰਕ ਜ਼ਰੂਰ ਕਰੋ। ਤੁਹਾਨੂੰ ਸਕਰੀਨ ਤੇ ਇੱਕ ਨੰਬਰ ਜੋ ਹੈ ਉਹ ਸ਼ੋਅ ਹੋ ਰਿਹਾ ਹੈ, ਤਾਂ ਉਸ ਨੰਬਰ ਤੇ ਇਸ ਪਰਿਵਾਰ ਨੂੰ ਸੰਪਰਕ ਜ਼ਰੂਰ ਕਰਨਾ। ਜੇਕਰ ਤੁਹਾਨੂੰ ਕੋਈ ਵੀ ਇਨਫੋਰਮੇਸ਼ਨ ਮਿਲਦੀ ਹੈ ਇਸ ਬੱਚੇ ਬਾਰੇ ਤਾਂ ਇਹਨਾਂ ਨਾਲ ਸੰਪਰਕ ਜ਼ਰੂਰ ਕਰਨਾ ਤਾਂ ਕਿ ਇਸ ਮਾਂ ਨੂੰ ਆਪਣਾ ਪੁੱਤ ਵਾਪਸ ਮਿਲ ਜਾਵੇ। ਤਾਂ ਤੁਸੀਂ ਵੀ ਇਸ ਮਾਂ ਦੀ ਮਦਦ ਜ਼ਰੂਰ ਕਰੋ, ਜਿੰਨਾ ਹੋ ਸਕੇ ਉਨਾ ਇਸ ਵੀਡੀਓ ਨੂੰ ਸ਼ੇਅਰ ਕਰੋ।
ਭੈਣ ਜੀ, ਜਿਹੜਾ ਤੁਹਾਡਾ ਬੱਚਾ ਗੁੰਮ ਹੋਇਆ, ਕੀ ਉਹਨਾਂ ਦਾ ਨਾਂ, ਕਿੰਨੀ ਕੁ ਉਮਰ ਆ?
ਉਹਦਾ ਨਾਮ ਹੈਗਾ ਬਲਜਿੰਦਰ ਸਿੰਘ, 18-19 ਸਾਲਾਂ ਦਾ ਜੀ ਹੈਗਾ ਵਾ।
ਕਦੋਂ ਗਿਆ ਘਰੋਂ?
ਇਹ ਮੰਗਲਵਾਰ ਦਾ ਗਿਆ ਹੋਇਆ ਘਰੋਂ।
ਕੋਈ ਗੁੱਸੇ ਕੱਸੇ ਹੋ ਕੇ ਗਏ ਆ?
ਨਹੀਂ ਜੀ, ਨਾ ਗੁੱਸੇ ਆ ਨਾ ਕੁਛ ਨਹੀਂ ਹੋਇਆ, ਸਿਰਫ ਥੋੜ੍ਹਾ।
ਦਿਮਾਗੀ ਪਰੇਸ਼ਾਨ ਆ?
ਹਾਂਜੀ, ਥੋੜ੍ਹਾ ਦਿਮਾਗ ਪਰੇਸ਼ਾਨ।
ਤੇ ਪਹਿਲੋਂ ਵੀ ਚੱਲ ਜਾਂਦੇ ਸੀਗੇ?
ਨਹੀਂ ਜੀ, ਕਦੀ ਨਹੀਂ ਕਿਤੇ ਗਿਆ, ਇੱਥੇ ਪਿੰਡ 'ਚ ਹੀ ਰਹਿੰਦਾ ਹੁੰਦਾ ਸੀ।
ਅੱਛਾ,
ਪਿੰਡ 'ਚ ਹੀ ਇੱਥੇ ਚੱਲ ਜਾਣਾ, ਘਰੋਂ ਬਾਹਰ ਆ ਜਾਣਾ ਘਰੇ, ਇੱਥੇ ਕੁ ਚੱਲ ਜਾਣਾ, ਘਰੇ ਫੇਰ ਚੱਲ ਜਾਣਾ। ਕਿਤੇ ਨਹੀਂ ਦੂਰ ਨੇੜੇ ਗਿਆ ਕਦੀ ਵੀ, ਪਿੰਡੋਂ ਬਾਹਰ ਨਹੀਂ ਕਦੀ ਗਿਆ। ਇਹ ਪਹਿਲਾ ਚਾਂਸ ਹੈ ਜੀ ਸਾਡੇ ਨਾਲ ਹੋਇਆ।
ਤੇ ਤੁਸੀਂ ਫਿਰ ਉਹਦੀ ਭਾਲ ਕੀਤੀ ਹੈ?
ਹਾਂਜੀ, ਅਸੀਂ ਬਹੁਤ ਲੱਭ ਰਹੇ ਹਾਂ, ਸਾਨੂੰ ਕਿਤੇ ਨਹੀਂ ਲੱਭ ਰਿਹਾ। ਸਾਡੀ ਹੈਲਪ ਕੀਤੀ ਜਾਵੇ, ਸਾਨੂੰ ਕੋਈ ਵੀ ਦੇਖ ਕੇ ਦੱਸ ਦੇਵੇ ਸਾਡਾ ਪੁੱਤ ਕਿੱਥੇ ਆ।
ਪੁਲਿਸ ਰਿਪੋਰਟ ਕਰਾਈ ਹੈ ਤੁਸੀਂ?
ਹਾਂਜੀ, ਕਰਵਾਈ ਆ। ਸਾਨੂੰ ਉਹਨਾਂ ਨੇ ਵੀ ਨਹੀਂ ਕੁਝ ਦੱਸਿਆ ਹੈਗਾ, ਸਾਡੇ ਕੋਲ ਨਹੀਂ ਪੱਲੇ ਪਾਉਣ ਦੇ।
ਗਾਂਧੀ ਜਰਾ ਕੁ ਬੰਦ ਕਰ ਲਵੇ।
ਸਾਡੇ
ਪਰਿਵਾਰ ਦਾ ਕੋਈ ਫੋਨ ਨੰਬਰ ਬੋਲ ਦਿਓ।
ਪਰਿਵਾਰ ਦਾ 7888375295, ਇਹ ਮੇਰੇ ਛੋਟੇ ਬੇਟੇ ਦਾ ਨੰਬਰ ਹੈ ਜੀ। ਕਿਸੇ ਨੂੰ ਵੀ ਪਤਾ ਲੱਗਦਾ, ਸਾਡੀ ਕੋਈ ਵੀ ਮਦਦ ਕੀਤੀ ਜਾਵੇ। ਕੋਈ ਵੀ ਸਾਨੂੰ ਜ਼ਰੂਰੀ ਸੂਚਨਾ ਦੇਵੇ ਵੀ ਸਾਡਾ ਪੁੱਤ ਕਿੱਥੇ ਆ। ਕਿਸੇ ਨੂੰ ਵੀ ਦਿਸਦਾ, ਸਾਨੂੰ ਕੋਈ ਵੀ ਦੱਸ ਦੇਵੇ, ਬਸ ਛੇਤੀ ਤੋਂ ਛੇਤੀ ਦੱਸੋ।
ਬੇਟੇ, ਜਿਹੜਾ ਤੇਰਾ ਭਰਾ ਗੁੰਮ ਹੋਇਆ, ਕੀ ਉਹਦਾ ਨਾਂ ਔਰ ਕਿੰਨੀ ਕੁ ਉਮਰ ਹੈ ਉਹਦੀ?
ਨਾਮ ਉਹਦਾ ਸਾਗਰ, 18 ਤੋਂ 19 ਕੁ ਸਾਲ ਤੱਕ ਉਮਰ ਆ ਉਹਦੀ।
ਕਦੋਂ ਗੁੰਮ ਹੋਏ ਆ?
ਉਹ 6 ਤਰੀਕ ਦੇ 7 ਵਜੇ ਦਾ ਸਵੇਰ ਦਾ ਘਰੋਂ ਗਿਆ ਹੋਇਆ।
ਕਿਹੜੇ ਪਿੰਡ ਤੋਂ ਹੋਏ ਆ?
ਵੱਡੇ ਬੇੜ ਤੋਂ।
ਅੱਛਾ ਜੀ, ਤੇ ਕੀ ਘਰੇ ਦੱਸ ਕੇ ਗਏ ਆ ਵੀ ਕਿੱਥੇ ਮੈਂ ਜਾ ਰਿਹਾ?
ਘਰੇ ਕੁਛ ਨਹੀਂ ਦੱਸ ਕੇ ਗਿਆ, ਉੱਦਾਂ ਹੀ ਚਲ ਗਿਆ ਘਰੋਂ।
ਪਹਿਲੋਂ ਵੀ ਚੱਲ ਜਾਂਦੇ ਸੀ ਅਕਸਰ ਘਰੋਂ?
ਪਹਿਲੋਂ ਜਿੱਦਾਂ ਘਰੋਂ ਚੱਲ ਜਾਂਦੇ ਸੀ, ਪਿੰਡ 'ਚ ਰਹਿੰਦਾ ਸੀ, ਅੱਜ ਉਹ 6 ਤਰੀਕ ਨੂੰ ਗਿਆ, ਆਇਆ ਨਹੀਂ ਵਾਪਸ।
ਮਤਲਬ ਦਿਮਾਗੀ ਥੋੜ੍ਹਾ ਕਮਜ਼ੋਰ ਆ।
ਹਾਂਜੀ।
ਠੀਕ ਹੈ।
ਤੇ ਕੀ ਉਹਦਾ ਕਿੱਦਾਂ ਦੇ ਕੱਪੜੇ ਪਾਏ, ਕੀ ਉਹਦਾ ਹੁਲੀਆ ਕੀ ਹੈ?
ਕਾਲੀ ਸ਼ਰਟ ਤੇ ਕਾਲਾ ਪਜਾਮਾ ਪਾਇਆ ਹੋਇਆ ਉਹਨੇ।
ਹਾਈਟ ਕਿੰਨੀ ਕੁ ਹੈ ਉਹਦੀ?
ਹਾਈਟ ਉਹਦੀ 6 ਫੁੱਟ ਹੈਗੀ।
ਤੇ ਕਿੱਥੇ ਕਿੱਥੇ ਤੁਸੀਂ ਉਹਨੂੰ ਲੱਭਣ ਦੀ ਕੋਸ਼ਿਸ਼ ਕੀਤੀ ਹੈ?
ਬਿਆਸ ਤੇ ਰਈਏ ਗਏ ਸੀ, ਬਾਬਾ ਕਾਲਾ, ਇੱਧਰ ਸਾਰਾ ਘੁੰਮ ਆਂਦਾ, ਕਿਤੇ ਨਾ ਲੱਭਾ।
ਪੁਲਿਸ ਕੋਲੋਂ ਸਹਾਇਤਾ ਮੰਗੀ ਤੁਸੀਂ, ਰਿਪੋਰਟ ਕਰਾਈ ਹੈ?
ਰਿਪੋਰਟ ਕਰਾਈ, ਉਹਨਾਂ ਨੇ ਅਜੇ ਤੱਕ ਕੁਛ ਨਹੀਂ ਦੱਸਿਆ ਜੀ।
ਠੀਕ ਹੈ, ਤੇ ਕੀ ਅਪੀਲ ਕਰਨੀ ਚਾਹੁੰਦੇ ਹੋ ਤੁਸੀਂ?
ਜਿੱਥੇ ਵੀ ਜਿਸ ਨੂੰ ਵੀ ਦਿਖੇ ਤਾਂ ਉਹ ਹੈ ਨਾ ਉਹ ਨੰਬਰ 'ਤੇ ਫੋਨ ਕਰ ਦੇਵੇ।
ਕੀ ਤੁਹਾਡਾ ਫੋਨ ਨੰਬਰ ਹੈ?
7883775295।
ਫਿਰ ਦੁਬਾਰਾ ਇੱਕ ਬੋਲ ਦਿਓ।
7883775295।
ਬਾਪੂ ਜੀ, ਤੁਸੀਂ ਗੁੰਮਸ਼ੁਦਗੀ ਦੇ ਪੋਸਟਰ ਲਾ ਰਹੇ ਸੀ ਵੱਖ-ਵੱਖ ਪਿੰਡਾਂ 'ਚ, ਕੀ ਇਹ ਹੈਗਾ ਪੂਰਾ ਮਾਮਲਾ?
ਮਾਮਲਾ ਇਹ ਥੋੜਾ ਦਿਮਾਗੀ ਤੌਰ ਤੇ ਚਲੇ ਗਿਆ ਕਿ ਪਤਾ ਨਹੀਂ ਕਿੱਦਾਂ ਚਲੇ ਗਿਆ।
ਕੌਣ ਚਲ ਗਿਆ?
ਇੱਕ ਮੁੰਡਾ ਆਪਣਾ।
ਹਾਂਜੀ।
ਤੇ ਇਸ ਕਰਕੇ ਵੀ ਇਹਦਾ ਪੋਸਟਰ ਲਾਉਣੇ, ਕੋਈ ਜਾਣਕਾਰੀ ਕਰ ਲਵੇ।
ਕੀ ਉਹਦਾ ਨਾਂ, ਕਿੰਨੀ ਕੁ ਉਮਰ ਹੈ ਉਹਦੀ?
ਉਮਰ ਕਿੰਨੀ ਦੱਸਿਆ ਵਾ ਕਿ ਮੁੰਡੇ ਨੇ, ਉਹੀ ਉਮਰ ਆ, ਮੈਨੂੰ ਇੰਨਾ ਖਿਆਲ ਨਹੀਂ ਉਮਰ ਦਾ।
ਹਾਂ।
18 ਸਾਲ 19 ਸਾਲ ਦਾ ਦੱਸਦੇ ਆ।
ਜੀ ਜੀ ਜੀ।
ਤੇ ਕੋਸ਼ਿਸ਼ ਇਹ ਆ ਵੀ ਜਿੱਥੇ ਵੀ ਕਿਸੇ ਨੂੰ ਨਜ਼ਰ ਆਉਂਦਾ ਤੇ ਇਹਦਾ ਫੋਨ ਨੰਬਰ ਗਿਆ ਹੋਇਆ ਵਾ, ਤੇ ਉਸ ਨੰਬਰ ਤੇ ਪਾ ਕੇ ਫੋਨ ਤੇ ਇਹਨਾਂ ਨੂੰ।
ਮਤਲਬ ਪਰਿਵਾਰ ਜਿਹੜਾ ਪਰੇਸ਼ਾਨ ਆ, ਉਦਣ ਦੀ ਤਲਾਸ਼ ਕਰ ਰਿਹਾ।
ਪਰੇਸ਼ਾਨ ਬਹੁਤ ਜ਼ਿਆਦਾ, ਤਲਾਸ਼ ਤੇ ਪਏ ਹੋਏ।
ਕਿੱਥੇ ਕਿੱਥੇ ਤੁਸੀਂ ਤਲਾਸ਼ ਕੀਤੀ ਹੁਣ ਤੱਕ?
ਉਹੀ ਗੁਰਦੁਆਰਿਆਂ 'ਚ, ਕਦੀ ਅੱਡਿਆਂ 'ਚ, ਕਿਸੇ ਕਿਤੇ ਬੈਠਾ ਹੋਵੇ, ਚਾਹੇ ਕਿਸੇ ਗੁਰਦੁਆਰੇ 'ਚ ਲੰਗਰ ਪ੍ਰਸ਼ਾਦਾ ਛਕਦਾ ਹੋਊਗਾ ਤੇ ਮਿਲ ਜਵੇ ਤੇ ਇਹਦੀ ਜਾਣਕਾਰੀ ਕਰਕੇ ਵੀ ਕਿਹਨਾਂ ਦਾ ਬੱਚਾ ਵਾ, ਕਿੱਥੋਂ ਆਇਆ, ਜਿਹਨੂੰ ਕਿਸੇ ਨੇ ਇਹਦਾ ਡਰੈਸਿੰਗ ਕਰਕੇ ਤੇ ਇਹਦਾ ਪੱਡੇ ਬੇਟ ਬੱਚਾ ਵਾਪਸੀ ਭੇਜ ਦਿੱਤਾ ਜਾਵੇ।
ਹਾਂ, ਠੀਕ ਹੈ। ਜੀ ਜੀ ਜੀ।
ਬਹੁਤ ਧੰਨਵਾਦ ਆ।